ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਦ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸੁਆੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਹਾਂ 85 ਲੱਖ ਜੋਨਾਂ, ਇਹਨਾਂ ਤੋਂ ਵੀ ਆਪਣਾ ਖਹਿੜਾ ਛੁੱਟ ਜਾਵੇ। ਛੁੱਟੂਗਾ ਤਾਂ ਹੀ ਪਿਆਰਿਓ ਜੇ ਗੁਰੂ ਦੀ ਸਵਾਲੀ ਨਿਗਾਹ ਹੋਈ ਤਾਂ। ਦੇਖੋ, ਗੁਰੂ ਨੂੰ ਸਾਰੇ ਦੁਨੀਆ ਦੇਖਦੀ ਹੈ, ਵਣ ਤ੍ਰਿਣ, ਪਸ਼ੂ ਪੰਛੀ ਸਭ ਗੁਰੂ ਨੂੰ ਦੇਖਦੇ ਆ। ਬਚਨੇ ਕਲ ਕਹਿੰਦੇ ਡਿਠਿਆਂ ਮੁਕਤ ਨਾ ਹੋਵਈ। ਦੇਖਣ ਦੇ ਨਾਲ ਗੱਲ ਨਹੀਂ ਬਣ ਜਾਂਦੀ। ਗੱਲ ਉਦੋਂ ਬਣਨੀ ਜਦੋਂ ਗੁਰੂ ਦੀ ਗੱਲ ਨੂੰ ਅਸੀਂ ਮੰਨਾਂਗੇ ਤਾਂ। ਤੇ ਫਿਰ ਪਾਤਸ਼ਾਹ ਨੇ ਕਹਿੰਦੇ ਜਿਨ੍ਹਾਂ ਨੇ ਮੰਨ ਲਿਆ ਮੰਨੇ ਕੀ ਗਤ ਕਹੀ ਨਾ ਜਾਏ। ਉਹਦੀ ਫਿਰ ਅਗਾਂਹ ਮਾਣ ਮਰਿਆਦਾ ਗਤੀ ਨੂੰ ਕੋਈ ਕਹਿ ਨਹੀਂ ਸਕਦਾ। ਉਹ ਤੇ ਪਰਮਾਤਮਾ ਤੇ ਗੁਰੂ ਫਿਰ ਇੱਕ ਰੂਪ ਹੋ ਜਾਂਦੇ, ਜਿੱਦਾਂ ਜਲ ਵਿੱਚ ਜਲ ਸਮਾ ਜਾਂਦਾ ਨਾ, ਇਹੋ ਜਿਹੀ ਪ੍ਰੀਤ ਬਣ ਜਾਂਦੀ ਆ। ਪਾਣੀ ਵਿੱਚ ਥੋੜ੍ਹਾ ਦੁੱਧ ਪੈ ਗਿਆ ਤੇ ਰੂਪ ਇੱਕ ਹੋ ਗਿਆ। ਪਾਣੀ ਨੇ ਆਪਣਾ ਸੁਭਾਅ ਬਦਲ ਲਿਆ, ਪਾਣੀ ਨੇ ਆਪਣਾ ਸੁਭਾਅ ਬਦਲ ਲਿਆ, ਚਿੱਟਾ ਹੋ ਗਿਆ ਪਾਣੀ। ਦੁੱਧ ਚਿੱਟਾ ਸੀ, ਪਾਣੀ ਥੋੜ੍ਹਾ ਜਿਹਾ ਨੀਲੇ ਭਾ ਦਾ ਸੀ। ਜਦੋਂ ਪਾਣੀ ਵਿੱਚ ਥੋੜ੍ਹਾ ਜਿਹਾ ਦੁੱਧ ਪਿਆ ਤਾਂ ਉਹਨੇ ਦੁੱਧ ਦਾ ਰੰਗ ਹੀ ਵਟਾ ਲਿਆ। ਤੁਸੀਂ ਹੋਰ ਕੋਈ ਰੰਗ ਪਾ ਦਿਓ, ਉਹਦਾ ਰੰਗ ਰੂਪ ਵਟਾ ਲਊ ਪਾਣੀ। ਇਸੇ ਤਰ੍ਹਾਂ ਗੁਰੂ ਤੇ ਚੇਲੇ ਦੀ ਸਾਂਝ ਆ ਪਿਆਰੋ, ਆਪਣੇ ਵਿੱਚ ਮਿਲਾ ਲੈਣਾ। ਕਿੰਨਾ ਕੁ ਕੁਕਰਮੀ ਹੋਵੇ, ਪਾਪੀ ਹੋਵੇ, ਔਗਣ ਹਾਰਾ ਹੋਵੇ, ਸਭ ਨੂੰ ਆਪਣੇ ਵਿੱਚ ਮਿਲਾ ਲੈਂਦਾ, ਸਭ ਨੂੰ ਆਪਣੇ ਵਿੱਚ ਮਿਲਾ ਲੈਂਦਾ। ਆਹ ਹੁਣ ਦੇਖੋ, ਜਿਸ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਆਪਾਂ ਵਿਚਾਰ ਕਰਦੇ ਹਾਂ ਜੀਵਨ ਦੀ, ਹੁਣ ਆਏ ਤਾਰਨ ਵਾਸਤੇ ਇਕੱਲੇ ਸੁਦਰ ਇੰਦਰ ਸੈਨ ਨੂੰ, ਤੇ ਕਦੋਂ ਦਾ ਭਟਕ ਰਿਹਾ ਸੀ ਵਿਚਾਰਾ ਤਿੰਨਾਂ ਯੁੱਗਾਂ ਤੋਂ। ਕੋਈ ਦੁਨੀਆ ਤੇ ਹੈ ਪਿਆਰੋ ਇਹੋ ਜਿਹਾ ਰਹਿਬਰ ਜਿਹਨੇ ਤਿੰਨਾਂ ਯੁੱਗਾਂ ਦਾ ਸਾਡੇ ਪਾਪਾਂ ਦਾ ਫਾਹਾ ਕੱਟ ਦਿੱਤਾ ਹੋਵੇ? ਵੈਸੇ ਸਤਯੁਗ ਵਿੱਚ ਜਦੋਂ ਅਹਿਲਿਆ ਨੂੰ ਗੌਤਮ ਰਿਸ਼ੀ ਨੇ ਸਰਾਪ ਦੇ ਦਿੱਤਾ ਸੀ ਨਾ, ਉਹ ਵੀ ਇੱਕ ਯੁੱਗ ਪੱਥਰ ਬਣੀ ਰਹੀ ਸੀ, ਉਹ ਵੀ ਇੱਕ ਯੁੱਗ ਪੱਥਰ ਬਣੀ ਰਹੀ ਸੀ। ਉਹਦਾ ਵੀ ਕਲਿਆਣ ਭਗਵਾਨ ਰਾਮਚੰਦਰ ਜੀ ਨੇ ਤ੍ਰੇਤਾ ਵਿੱਚ ਆਣ ਕੇ ਕੀਤਾ। ਉਹਦਾ ਵੀ ਕਲਿਆਣ ਭਗਵਾਨ ਰਾਮਚੰਦਰ ਨੇ ਤ੍ਰੇਤਾ ਵਿੱਚ ਆਣ ਕੇ ਕੀਤਾ। ਤੇ ਇਸੇ ਤਰ੍ਹਾਂ ਹੀ ਪਿਆਰੋ, ਇੱਕ ਮੈਂ ਹੋਰ ਗੱਲ ਕਹਾਂ, ਆਹ ਭੱਟਾਂ ਦੀ ਬਾਣੀ ਆ, ਇਹ ਵੀ ਖੁਦ ਖੁਦਾ ਵਾਂਗੂ ਰੱਬ ਨਾਲ ਮਿਲੇ ਹੋਏ ਨੇ। ਧੰਨ ਗੁਰੂ ਨਾਨਕ ਸਾਹਿਬ ਦੀ ਸਿਫਤ ਕਰਦਿਆਂ ਉਹਨਾਂ ਨੇ ਕਿਹਾ ਕਿ ਜਨਕ ਵੀ ਤੂੰ ਸੀ ਸਤਯੁਗ ਵਿੱਚ, ਤ੍ਰੇਤੇ ਰਾਮਚੰਦਰ ਵੀ ਤੂੰ ਸੀ, ਦੁਆਪਰ ਕ੍ਰਿਸ਼ਨ ਵੀ ਤੂੰ ਸੀ, ਤੇ ਅੱਜ ਨਾਨਕ ਹੈ ਤੂੰ, ਨਿਰੰਕਾਰ ਵੀ ਤੂੰ ਅੱਜ। ਨਾਨਕ ਨਿਰੰਕਾਰੀ, ਅੱਜ ਨਿਰੰਕਾਰ ਤੂੰ ਆ, ਅੱਜ ਤੂੰ ਆ। ਤੇ ਤਾਂ ਹੀ ਫਿਰ ਇੰਨੇ ਯੁੱਗਾਂ ਤੋਂ ਲੈ ਕੇ ਜੂਨੀ ਭਟਕ ਰਿਹਾ, ਭਾਵੇਂ ਮਨੁੱਖ ਦੀ ਜੂਨੀ ਨੂੰ ਮਿਲਦੀ ਰਹੀ ਇੰਦਰ ਸੈਨ ਨੂੰ। ਇੰਨੇ ਚਿਰ ਤੋਂ ਲੈ ਕੇ ਇੰਨਾ ਲੰਬਾ ਸਮਾਂ ਉਹਨੂੰ ਮਨੁੱਖ ਦੀ ਜੂਨੀ ਮਿਲਦੀ ਰਹੀ ਤੇ ਹਰ ਜੂਨੀ ਵਿੱਚ ਰੱਬ ਦਾ ਨਾਮ ਲੈਂਦਾ ਰਿਹਾ, ਲੈਂਦਾ ਰਿਹਾ। ਚੱਲਦਾ ਚੱਲਦਾ ਫਿਰ ਉਹ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸਮਾਂ ਆ ਗਿਆ। ਇਹੋ ਜਿਹਾ ਦਾ ਉਧਾਰ ਕਰਨ ਵਾਸਤੇ ਪਾਤਸ਼ਾਹ ਨੇ ਆਪਣਾ ਘਰ, ਖੁਸ਼ੀਆਂ, ਸਭ ਮੌਜ ਬਹਾਰਾਂ ਛੱਡੀਆਂ, ਕਿਉਂਕਿ ਜਨਮਾਂ ਦਾ ਵਾਅਦਾ ਹੋਇਆ ਸੀ। ਤ੍ਰੇਤੇ ਸਤਯੁਗ ਦਾ ਵਾਅਦਾ ਹੋਇਆ ਸੀ, ਪਹਿਲਾਂ ਸਤਯੁਗ ਦਾ ਵਾਅਦਾ, ਤੇ ਕਲਯੁਗ ਚ ਆਣ ਕੇ ਉਧਾਰ ਕੀਤਾ। ਹੁਣ ਤਾਰਨਾ ਕੱਲੇ ਇੰਦਰ ਸੈਨ ਨੂੰ ਸੀਗਾ, ਤੇ ਹੁਣ ਜਿੱਥੇ ਮਰਦਾਨੇ ਨੂੰ ਭੇਜਿਆ ਝੰਡੇ ਮਾਢੀ ਦੇ ਕੋਲ, ਤੇ ਨਾਲ ਝੰਡੇ ਮਾਢੀ ਦਾ ਵੀ ਉਧਾਰ ਹੋ ਗਿਆ, ਤੇ ਉਸ ਰਾਜੇ ਦਾ ਵੀ ਉਧਾਰ ਹੋ ਗਿਆ। ਸੁਦਰ ਸੈਨ ਰਾਜਾ, ਉਹਦਾ ਭਾਣਜਾ ਇੰਦਰ ਸੈਨ, ਜਿਹਨੂੰ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਜੀ ਆਏ, ਉਹਦੇ ਨਾਲ ਉਹਦਾ ਮਿੱਤਰ ਝੰਡਾ ਮਾਢੀ। ਦੇਖੋ, ਇੱਕ ਤਾਂ ਉੱਪਰ ਦਾ ਪੀੜ੍ਹੀ ਤਰ ਗਈ, ਕਿਉਂਕਿ ਮਾਮਾ ਸੀ ਰਾਜਾ ਉਗਰਸੈਨ, ਸੁਦਰ ਸੈਨ, ਇੱਕ ਭਾਣਜਾ, ਇੱਕ ਭਾਣਜੇ ਦਾ ਮਿੱਤਰ। ਤਾਰਨਾ ਵਿਚਲੇ ਨੂੰ ਸੀ, ਥੱਲੇ ਵਾਲਾ ਤੇ ਉੱਤੇ ਵਾਲਾ ਵੀ ਤਰ ਗਿਆ।
ਹੁਣ ਜਦੋਂ ਇਕੱਠੇ ਹੋਏ ਚੰਨਾ ਪਾਢੀ ਤੇ ਇੰਦਰ ਸੈਨ, ਇੰਦਰ ਸੈਨ ਨੂੰ ਜਦੋਂ ਬੁਲਾ ਕੇ ਲਿਆਇਆ ਤੇ ਟਾਲ ਮਟੋਲ ਕਰਨ ਲੱਗਾ ਵੀ ਜਿਸ ਤਰ੍ਹਾਂ ਅਣਜਾਣ ਜਿਹਾ ਗੱਲਾਂ ਕਰਦਾ, ਏਦਾਂ ਗੱਲਾਂ ਕਰਨ ਲੱਗ ਗਿਆ ਵੀ ਮੈਂ ਗੁਰੂ ਨਾਨਕ ਸਾਹਿਬ ਨੂੰ ਜਾਣਦਾ ਹੀ ਨਹੀਂ। ਐ ਮਹਿਸੂਸ ਹੋਵੇ ਵੀ ਮੈਂ ਗੁਰੂ ਨਾਨਕ ਸਾਹਿਬ ਨੂੰ ਜਾਣਦਾ ਨਹੀਂ। ਦੂਜੇ ਬੰਨੇ ਇਹ ਕਹੀ ਜਾ ਰਿਹਾ ਕਿ ਮੇਰਾ ਬੜਾ ਪੁਰਾਣਾ ਮਿੱਤਰ ਹੈ। ਹੁਣ ਪੁਰਾਣਾ ਕਿੰਨਾ ਕੁ ਮਿੱਤਰ ਹੈ? ਪਰ ਤਿੰਨਾਂ ਯੁੱਗਾਂ ਤੋਂ ਮਿੱਤਰ ਹੈ, ਤਿੰਨਾਂ ਯੁੱਗਾਂ ਤੋਂ ਮਿੱਤਰ ਹੈ ਤੇ ਪ੍ਰਗਟ ਨਹੀਂ ਹੋਣਾ ਚਾਹੁੰਦਾ। ਇਹ ਨਿਸ਼ਾਨੀ ਆ ਪਿਆਰੋ ਨਾਮ ਜਪਣ ਵਾਲੇ ਦੀ। ਨਾਮ ਜਪਣ ਵਾਲੇ ਦੀ ਇਹ ਨਿਸ਼ਾਨੀ ਆ। ਜਿੰਨਾ ਗੁਪਤ ਰਹਿ ਸਕਦਾ ਓਨਾ ਰਹਿੰਦਾ ਉਹ। ਜਿੰਨਾ ਗੁਪਤ ਰਹਿ ਸਕਦਾ ਓਨਾ ਰਹਿੰਦਾ ਹੈ। ਤੇ ਸਾਡੇ ਵਰਗੇ ਕੋਈ ਜਾਣਦੇ ਵੀ ਨਹੀਂ, ਉਹ ਕਹੀ ਜਾਂਦੇ ਆ ਜੀ ਸਭ ਕੁਝ ਜਾਣਦੇ ਆ। ਤੇ ਜਿਹੜੇ ਜਾਣਦੇ ਆ ਉਹ ਦੱਸਦੇ ਹੀ ਨਹੀਂ ਕੁਝ। ਜਿਹੜੇ ਜਾਣਦੇ ਉਹ ਕੁਝ ਦੱਸਦੇ ਨਹੀਂ। ਹੁਣ ਉਧਰ।